ਸੋ ਬਟਾਲਾ ਸ਼ਹਿਰ ਦੇ ਵਿੱਚ ਬੈਠੇ ਆਪਾਂ ਕਹਿੰਦੇ ਨੇ ਕਿ ਟੈਲੈਂਟ ਟੈਲੈਂਟ ਜਿਹੜਾ ਏ ਪਰਮਾਤਮਾ ਵੱਲੋਂ ਬਖਸ਼ਿਸ਼ ਕੀਤੀ ਗਈ ਇੱਕ ਚੀਜ਼ ਹੁੰਦੀ ਏ ਕਿ ਪਰਮਾਤਮਾ ਜਿਹੜਾ ਏ ਟੈਲੈਂਟ ਅਲੱਗ-ਅਲੱਗ ਤਰ੍ਹਾਂ ਦਾ ਟੈਲੈਂਟ ਜਿਹੜਾ ਏ ਉਹ ਹਰ ਇੱਕ ਦੇ ਵਿੱਚ ਪਾਉਂਦਾ ਏ ਸੋ ਆਪਾਂ ਬੱਚੀ ਏ ਮਿਲਾਵਾਂਗੇ ਕੋਦੀ ਉਮਰ ਕਿੰਨੀ ਏ 10 ਸਾਲ ਉਮਰ ਦਾ ਤਾਂ ਡਾਂਸ ਵੀ ਕਰਦੀ ਏ ਤੇ ਨਾਲ ਦੀ ਨਾਲ ਸਰੀਰ ਜਰਾ ਆਪਣੇ ਸਰੀਰ ਨੂੰ ਮਿੰਟੋ-ਮਿੰਟੀ ਕਮਾ ਲੈਂਦੀ ਏ ਲਚਕਦਾਰ ਸਰੀਰ ਹੈ ਆਪਾਂ ਗੱਲਬਾਤ ਕਰਾਂਗੇ ਕਿੰਨੀ ਉਮਰ ਸੀ ਕਦੋਂ ਸ਼ੌਂਕ ਪਿਆ ਤੇ ਪਰਿਵਾਰ ਦੀ ਕਿਹਦੀ-ਕਿਦੀ ਸਪੋਰਟ ਹੈ ਤੇ ਨਾਮ ਕੀ ਏ ਤੇ ਰਹਿੰਦੇ ਕਿੱਥੇ ਨੇ ਆਪਾਂ ਗੱਲਬਾਤ ਕਰਦੇ ਆ ਸੋ ਨਮਸਕਾਰ ਜੀ ਕੀ ਨਾਮ ਦੇ ਪੀਹੂ ਪੀਹੂ ਜੀ ਕਿਹਰੇ ਸਕੂਲ ਪੜਦੇ ਹੋ ਬੀਏਵੀ ਹਾਈ ਸਕੂਲ ਕਿਲਾ ਮੰਡੀ ਬਟਾਲਾ ਸੋ ਮਾਤਾ ਦਾ ਤੇ ਪਿਤਾ ਦਾ ਨਾਮ ਕੀ ਹੈ ਮੇਰੀ ਮੰਮਾ ਦਾ ਨਾਮ ਸ਼ਹਿਨਾਜ਼ ਹੈ ਪਾਪਾ ਦਾ ਨਾਮ ਗੁਰਦੀਪ ਹੈ ਪਾਪਾ ਕੀ ਕਰਦੇ ਤੁਹਾਡੇ ਪਾਪਾ ਫਾਸਕੂਲ ਦਾ ਕੰਮ ਸੋ ਫਿਰ ਪਰਿਵਾਰ ਦੇ ਵਿੱਚ ਇੱਕ ਬੱਚੀ ਹੈ ਤੁਸੀਂ ਵੀ ਹੋ ਬੜਾ ਵੱਡਾ ਟਾਇਲੈਂਡ ਹੈ ਤੁਹਾਡੇ ਕੋਲ ਕੀ ਕਹਿਣਾ ਚਾਹੁੰਦੇ ਤੁਸੀਂ ਸੋਸ਼ਲ ਮੀਡੀਆ ਦਾ ਸਹਾਰਾ ਨਹੀਂ ਲਿਆ ਕਿ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ ਰਾਤੋ ਰਾਤ ਸਟਾਰ ਬਣ ਜਾਂਦਾ ਤੁਸੀਂ ਨੇ ਸਹਾਰਾ ਲਿਆ ਟਾਇਲੈਂਡ ਨਹੀਂ ਦਿਖਾਇਆ ਦੂਸਰੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਉਦੋਂ ਮੈਨੂੰ ਥੋੜੀ ਨਰਵਸ ਫੀਲ ਹੁੰਦਾ ਸੀ ਉਦੋਂ ਮੈਂ ਪ੍ਰੈਕਟਿਸ ਕਰਦੀ ਸੀ ਕਿ ਮੈਂ ਇੰਟਰਨੈਟ ਤੋਂ ਹੀ ਆਪਣੇ ਡਾਂਸ ਪ੍ਰੈਕਟਿਸ ਕਰਦੀ ਸੀ ਯੋਗਾ ਵਾਲੇ ਸਭ ਕਰਦੀ ਸੀ ਮੈਂ ਕਦੀ ਡਾਂਸ ਕਲਾਸਿਸ ਨਹੀਂ ਲਿਤੀ ਆ ਨਾ ਵਾਰ ਕਿਸੇ ਦੀ ਹੈਲਪ ਨਹੀਂ ਮੈਂ ਖੁਦ YouTube ਤੋਂ ਦੇਖ ਕੇ ਫੋਨ ਤੋਂ ਦੇਖ ਕੇ ਖੁਦ ਪ੍ਰੈਕਟਿਸ ਕਰਦੀ ਸੀ ਉਦਾਂ ਜੇ ਮੈਂ ਕਹਾਂ ਕਿ ਮੈਂ ਕਿਸੇ ਨੂੰ ਦਿਖਾਇਆ ਨਹੀਂ ਆਪਣਾ ਟੈਲੈਂਟ ਕਿ ਆਏ ਕਿ ਮੈਨੂੰ ਥੋੜਾ ਨਰਵਸ ਫੀਲ ਹੁੰਦਾ ਸੀ ਕਿ ਥੋੜਾ ਅਜੀਬ ਲੱਗਦਾ ਸੀ ਕਿ ਫਿਲਹਾਲ ਤ ਨਹੀਂ ਦਿਖਾਣਾ ਅਸਰ ਸਰੀਰ ਨੂੰ ਕਿੱਦਾਂ ਤੁਸੀਂ ਤੌਰ ਮੋੜ ਕੇ ਗੋਲ ਕਰ ਲੈਂਦੇ ਹੋ ਕੀ ਹੈ ਕਲਾਕੀ ਹੈ ਸਾਰੇ ਦਰਸ਼ਕਾਂ ਨੂੰ ਦੱਸੋ ਇਹ ਮੈਂ ਸ਼ੁਰੂ ਤੋਂ ਹੀ ਆਪਣੀ 플ੈਕਸੀਬਲ ਸੀ ਮੇਰੀ ਸ਼ੁਰੂ ਤੋਂ ਬੋਡੀ ਮੈਂ ਉਦੋਂ ਤੋਂ ਹੀ ਸਟੈਂਡਸ ਕਰਦੀ ਆ ਉਦੋਂ ਤੋਂ ਮੈਨੂੰ ਸਟੈਂਡ ਕਰਨ ਦਾ ਸ਼ੌਂਕ ਵੀ ਸੀ ਉਦੋਂ ਮੈਂ ਜਦੋਂ ਕਰਦੀ ਸੀ ਉਦੋਂ ਮੈਨੂੰ ਜਿਆਦਾ ਦਰਦ ਨਹੀਂ ਸੀਦਾ ਕਿ ਸ਼ੁਰੂ ਤੋਂ ਮੈਂ ਆਪਣੇ ਸਟੈਂਡ ਕਰਦੀ ਆ ਕਿ ਫੋਨ ਤੋਂ ਉਹਦੋਂ ਨਹੀਂ ਸੀ ਮੈਂ ਦੇਖਦੀ ਆਪਣੇ ਫੋਨ ਤੋਂ ਕਿ ਕਿਦਾਂ ਸਟੰਟ ਹੁੰਦੇ ਆ ਕਿਦਾਂ ਨਹੀਂ ਉਦੋਂ ਮੈਂ ਖੁਦ ਘੜਦੀ ਸੀ ਕਿ ਹੈਂਡ ਵਾਲੇ ਵਗੈਰਾ ਸਾਰੇ ਸਟੰਟ ਮੈਂ ਖੁਦ ਘੜਦੀ ਸੀ ਬਾਅਦਛੋਂ ਹੁਣ ਮੈਨੂੰ ਥੋੜੇ ਡਿਫਿਕਲਟ ਸਟੰਟਸ ਮੈਂ ਸਿੱਖ ਰਹੀ ਆ ਕਿਉਂਕਿ ਉਹ ਥੋੜੀ ਡਿਫਿਕਲਟ ਹੁੰਦੇ ਆ ਨਾਲ ਜਦ ਮੈਂ ਫੋਨ ਚ ਦੇਖਦੀ ਆ ਉਹ ਲਿਸਟ ਸਟੰਟਸ ਉਹ ਬਹੁਤ ਜਿਆਦਾ ਆਸਾਨ ਲੱਗਦੇ ਕਿਉਂਕਿ 1 ਮਿੰਟ ਦੀ ਵੀਡੀਓ ਹੁੰਦੀ ਆ ਦੇਖਣ ਜਦ ਕਿੰਨੀ ਆਸਾਨ ਲੱਗਦੀ ਆ ਬਟ ਜਦੋਂ ਰਿਐਲਿਟੀ 'ਚ ਕਰੋ ਨਾ ਖੁਦ ਉਦੋਂ ਕਾਫੀ ਟਾਈਮ ਲੱਗਦਾ ਹੈ ਕਿ 1 ਮਹੀਨਾ ਵੀ ਲੱਗ ਜਾਂਦਾ 1 ਹਫਤਾ ਵੀ ਲੱਗ ਜਾਂਦਾ ਹੈ ਇੰਨਾ ਜ਼ਿਆਦਾ ਥੋੜੀ ਡਿਫਿਕਲਟ ਲੱਗਦਾ ਹੈ ਖੁਦ ਕਰਨ ਚ ਲੇਕਿਨ ਫਿਰ ਵੀ ਮੈਂ ਕਰ ਲਈ ਹੈ ਸੋਈ ਕੋਈ ਗੁਰੂ ਧਾਰਨਾ ਨਹੀਂ ਕੀਤੀ ਕੋਈ ਆਪਣਾ ਕੋਈ ਟੀਚਰਸ ਨਹੀਂ ਰੱਖਿਆ ਕਿਸੇ ਨੂੰ ਕਿ ਦਾ ਫੋਨ ਹੀ ਟੀਚਰ ਨਹੀਂ ਕੋਈ ਨਹੀਂ ਟੀਚਰ ਹੈ ਮੇਰਾ ਫੋਨ ਤੇ ਮੈਂ ਸਭ ਕੁਝ ਸਿੱਖਿਆ ਡਾਂਸ ਵੀ ਯੋਗਾ ਵਗੈਰਾ ਸਭ ਕੁਝ ਮੈਂ ਫੋਨ ਤੇ ਸਿੱਖਿਆ ਅਗਲਾ ਟੀਚਾ ਕੀ ਹੈ ਫਿਰ ਪੀਖੂ ਦਾ ਕੀ ਕਰਨਾ ਚਾਹੁੰਦੇ ਹੋ ਕਿੰਨੂੰ ਮਿਲਣਾ ਚਾਹੁੰਦੇ ਹੋ ਕੀ ਬੰਨਾ ਚਾਹੁੰਦੇ ਹੋ ਆਪਣੇ ਬਟਾਲਾ ਸ਼ਹਿਰ ਦਾ ਮਾਤਾ ਪਿਤਾ ਦਾ ਤੇ ਕਿਦਾਂ ਕਿਦਾਂ ਨਾਮ ਰੋਸ਼ਨ ਕਰਨਾ ਹੈ ਕਿ ਕਿਹਨਾਂ ਨੂੰ ਮਿਲਣਾ ਚਾਹੁੰਦੇ ਮੈਂ ਬੈਡਿਓ ਕਿ ਬਲੈਕਪਿੰਕ ਮੈਂਬਰ ਬੰਨਾ ਚਾਹਨੀ ਆ ਸਾਊਥ ਕੋਰੀਅਨ ਕੇਪੋਪ ਆਈਡਲਸ ਹੈ ਬਲੈਕਪਿੰਕ ਮੈਂ ਉਹਨਾਂ ਚੋ ਮੈਂਬਰ ਬੰਨਾ ਚਾਹਨੀ ਆ ਉਹ ਚਾਰ ਕੁੜੀਆਂ ਉਹਨਾਂ ਦੀ ਗਰੁੱਪ ਦਾ ਨੇਮ ਹੈ ਬਲੈਕਪਿੰਕ ਉਹ ਜਿਹੜੀ ਕੁੜੀਆਂ ਆ ਮੈਨੂੰ ਉਹਨਾਂ ਦਾ ਡਾਂਸ ਬਹੁਤ ਵਧੀਆ ਲੱਗਦਾ ਹੈ ਇਹ ਮੇਰਾ ਆ ਹੀ ਸੁਪਨਾ ਹੈ ਕਿ ਮੈਂ ਉਹਨਾਂ ਬਲੈਕਪਿੰਕ ਮੈਂਬਰ ਬਨਾ ਉਹਨਾਂ ਚ ਮੈਂਬਰ ਬਨ ਜਾ ਸੋ ਪ੍ਰਿਯੋ ਜੀ ਫੋਨ ਆ ਫੋਨ ਦੇ ਵਿੱਚ ਐਡਾਂ ਦੀ ਕਲਾਏ ਕਿ ਕੋਈ ਕਲਾ ਸਿੱਖ ਜਾਂਦਾ ਕੋਈ ਅੱਗੇ ਪਹੁੰਚ ਜਾਂਦਾ ਤੇ ਕੋਈ ਫੋਨ ਚਲਾ ਕੇ ਲਾ ਕੇ ਉਹ ਉੱਥੇ ਜਿਹਦਾ ਦੱਬਿਆ ਜਾਂਦਾ ਟਾਇਲੈਂਡ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਤਾਂ ਫੋਨ ਦੇ ਵਿੱਚੋਂ ਬਹੁਤ ਕੁਝ ਕੱਢ ਲਿਆ ਟਾਇਲੈਂਡ ਜਿਹੜਾ ਕੱਢ ਲਿਆ ਤੇ ਤੁਸੀਂ ਅੱਗੇ ਦੇ ਅੱਗੇ ਜਾਣਾ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਮੈਂ ਆਈ ਕਹਿਣਾ ਚਾਹਨੀ ਐ ਕਿ ਫੋਨ ਦਾ ਸਹੀ ਇਸਤੇਮਾਲ ਕਰੋ ਉਹ ਕਰਕੇ ਤੁਸੀਂ

ਦੇ ਇਦਾਂ ਦਾ ਮੌਕਾ ਮਿਲਿਆ ਨਹੀਂ ਸਟੇਜ ਤੇ ਜਾਣ ਦਾ ਕਿਤੇ ਨਹੀਂ ਇਦਾਂ ਤਾਂ ਮੈਨੂੰ ਕਦੀ ਵੀ ਮੌਕਾ ਨਹੀਂ ਮਿਲਿਆ ਬਸ ਇੱਕ ਵਾਰੀ ਮੇਰੀ ਵੱਡੀ ਅੰਮਾ ਨੇ ਉਹਨਾਂ ਨੇ ਮੈਨੂੰ ਇੱਕ ਵਾਰੀ ਲੈ ਕੇ ਗਏ ਸੀ ਬਸ ਉਸ ਤੋਂ ਬਾਅਦ ਤਾਂ ਸਕੂਲ ਵੀ ਨਹੀਂ ਮੈਨੂੰ ਕਦੀ ਮੌਕਾ ਮਿਲਿਆ ਕਿ ਮੈਂ ਆਪਣਾ ਸਟੈਂਡ ਡਾਂਸ ਵਗੈਰਾ ਦਿਖਾ ਸਕਾਂ ਕੀ ਗੱਲ ਪੀਹੋ ਜੀ ਦਿਖਾਣਾ ਨਹੀਂ ਚਾਹੁੰਦੇ ਕਿ ਜਾਂ ਵੈਸੇ ਹੀ ਤੇ ਲੋਕਾਂ ਨੂੰ ਪਤਾ ਨਾ ਲੱਗੇ ਕੀ ਕਹਿਣਾ ਚਾਹੁੰਦੇ ਨਹੀਂ ਉਦਾਂ ਹੀ ਉਦੋਂ ਮੈਂ ਛੋਟੀ ਸੀ ਉਦੋਂ ਮੈਨੂੰ ਜ਼ਿਆਦਾ ਪਤਾ ਨਹੀਂ ਸੀ ਥੋੜਾ ਜਿਹਾ ਲੱਗਦਾ ਕਿ ਡਰ ਲੱਗਦਾ ਹੈ ਕੀ ਕੋਈ ਮਿਸਟੇਕ ਨਾ ਹੋ ਜਾਏ ਇਦਾਂ ਕਰਕੇ ਕੁਝ ਨਾ ਪੀਹੋ ਜੀ ਜੇ ਆਪਾਂ ਕੰਮ ਕਰਾਂਗੇ ਤੇ ਗਲਤੀਆਂ ਤਾਂ ਹੋਣਗੀਆਂ ਗਲਤੀ ਕਰਕੇ ਹੀ ਫਿਰ ਬੱਚਾ ਅੱਗੇ ਜਾਂਦਾ ਜੇ ਇੱਕ ਦੋ ਵਾਰੀ ਗਲਤੀ ਹੋ ਜਾਏਗੀ ਤੇ ਕੋਈ ਗੱਲ ਨਹੀਂ ਤੁਸੀਂ ਟਰਾਈ ਤਾਂ ਕਰੋ ਵੀ ਇਹ ਕੰਮ ਤੇ ਆਪਾਂ ਕਰਨਾ ਹੈ ਤੇ ਮਕਾਮ ਪਹੁੰਚਣਾ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਮੈਂ ਹੁਣ ਵਡੀਓ ਕੇ ਡੈਕਿੰਗ ਮੈਂ ਮਰਬਣਾ ਚਾਹੀਆ ਸਭ ਤੋਂ ਪਹਿਲੇ ਤਾਂ ਮੈਂ ਡਾਂਸ ਡਾਂਸ ਦੀਵਾਨੀ ਚ ਜਾਣਾ ਚਾਹੀਆ ਜਾਂ ਫਿਰ ਇੰਡੀਅਨ ਵੈਸਟ ਡਾਂਸਰ ਚ ਜਾਣਾ ਚਾਹੀਆ ਉਦੋਂ ਮੈਂ ਖੁਦ ਜਾਣਾ ਚਾਹਨੀ ਆ ਤੇ ਉੱਥੇ ਮੈਂ ਆ ਕੇ ਟਰੋਫੀ ਲੈ ਕੇ ਆਣਾ ਚਾਹਨੀ ਆ ਪੀਹੂ ਨੂੰ ਕਦੇ ਕੋਈ ਫੋਨ ਨਹੀਂ ਆਇਆ ਫਿਲਮ ਦੇ ਵਾਸਤੇ ਜਾਂ ਥਾਈਲੈਂਡ ਦੇ ਵਾਸਤੇ ਪੀਹੂ ਨੂੰ ਫੋਨ ਵੀ ਆ ਜੇ ਤਾਂ ਫਿਰ ਤੁਸੀਂ ਜਾਓਗੇ ਕੰਮ ਕਰਨ ਵਾਸਤੇ ਉੱਥੇ ਮੈਨੂੰ ਕਦੀ ਮੌਕਾ ਹੀ ਨਹੀਂ ਮਿਲਿਆ ਕਿ ਮੈਂ ਇਦਾਂ ਡਾਂਸ ਵਗੈਰਾ ਆਪਣਾ ਟੈਲੈਂਟ ਦਿਖਾ ਸਕਾਂ ਜੇ ਪੀਹੂ ਨੂੰ ਫੋਨ ਆ ਜੇ ਤੇ ਫਿਰ ਫਿਰ ਕੀ ਫਿਰ ਖੁਦ ਸਿਖਾ ਲਾਂਗੀ ਜਾਓਗੇ ਤੁਸੀਂ ਹਾਂਜੀ ਆ ਤਾਂ ਮੈਂ ਹੁਣੇ ਮੈਨੂੰ ਥੋੜਾ ਮੇਰੇ ਵੱਡੇ ਅਮਾ ਨੇ ਥੋੜਾ ਜਿਮਨ ਉਹ ਟੈਸਟ ਕੀਤਾ ਤਾਂ ਕਰਕੇ ਮੈਂ ਆਪਣਾ ਹੁਣ ਦਿਖਾ ਰਹੀ ਹਾਂ ਡਾਂਸ ਵਗੈਰਾ ਇਹੋ ਜੀ ਪਰਿਵਾਰ ਦੇ ਵਿੱਚ ਕਦੇ ਕਿਸੇ ਨੂੰ ਪਹਿਲਾਂ ਸ਼ੌਂਕ ਨਹੀਂ ਸੀ ਇਸ ਕੰਮ ਦਾ ਤੇ ਤੁਹਾਨੂੰ ਹੀ ਸ਼ੌਂਕ ਆਇਆ ਹੁੰਦਾ ਨਾ ਕਿ ਜਦੀ ਪੁਸ਼ਤੀ ਦਾਦਾ ਜੀ ਦਾਦੀ ਜੀ ਚਾਚਾ ਚਾਚੀ ਇਹਨਾਂ ਨੂੰ ਸ਼ੌਂਕ ਹੋਵੇ ਤਾਂ ਫਿਰ ਬੱਚਾ ਦਾ ਜਿਹੜਾ ਸ਼ੌਂਕ ਹੈ ਅੱਗੇ ਉੱਪਰ ਦਾ ਤੁਹਾਡੇ ਪਰਿਵਾਰ 'ਚ ਵੀ ਕਿਸੇ ਨੂੰ ਸ਼ੌਂਕ ਹੈਗਾ ਹੀ ਇਸ ਕੰਮ ਦਾ ਕਿ ਤੁਹਾਨੂੰ ਹੀ ਸ਼ੌਂਕ ਪਿਆ ਮੇਰੀ ਦਾਦੀ ਸੀ ਉਹਨਾਂ ਨੂੰ ਵੀ ਗੰਦ ਸ਼ੌਂਕ ਸੀ ਉਹ ਵੀ ਗਾਉਂਦੇ ਸੀ ਤੇ ਮੈਨੂੰ ਵੀ ਉਹਨਾਂ ਡਾਂਸ ਦਾ ਸ਼ੌਂਕ ਹੈ। ਸੋ ਫਿਰ ਪੀਹੂ ਨੂੰ ਸ਼ੌਂਕ ਤਾਂ ਬੜਾ ਵੱਡਾ ਹੈ। ਆਪਾਂ ਵੀ ਪ੍ਰਮਾਤਮਾ ਅਗੇ ਅਰਦਾਸ ਕਰਦੇ ਕਿ ਸ਼ੌਂਕ ਜਿਹੜਾ ਹੈ ਜਲਦੀ ਜਲਦੀ ਪੂਰਾ ਹੋਵੇ। ਜੇ ਤੁਹਾਨੂੰ ਕਿਸੇ ਨੇ ਫੋਨ ਕੀਤਾ ਵੀ ਇਹ ਫਿਲਮ ਦੇ ਵਿੱਚ ਲੈਣਾ ਜਾਂ Song ਦੇ ਵਿੱਚ ਲੈਣਾ। ਫਿਰ ਪੀਹੂ ਜੀ ਜਾਊਗੀ ਉੱਥੇ। ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਦੱਸੋ ਕਿਉਂਕਿ ਦਰਸ਼ਕ ਬੜੇ ਤੇ ਆਲੂ ਨੇ। ਕੋਈ ਨਾ ਕੋਈ ਵੀਡੀਓ ਦੇਖ ਕੇ ਤੁਹਾਨੂੰ ਫੋਨ ਕਰ ਸਕਦਾ ਤੁਹਾਡੇ ਟੈਲੈਂਟ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ? ਆਹੀ ਕੀ ਅਗਰ ਮੈਨੂੰ ਕੋਈ ਫੋਨ ਆਏ ਤੇ ਮੈਂ ਜ਼ਰੂਰ ਕਰਾਂਗੀ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਜ਼ਰੂਰ ਆਪਣਾ ਟੈਲੈਂਟ ਦਿਖਾਣਾ ਚਾਹਾਂਗੀ ਆਪਣੇ ਅੱਗੇ ਵਧਣਾ ਚਾਹਨੀ ਆ ਆਹੀ ਦਿਖਾਣਾ ਚਾਹਾਂਗੀ ਕਿ ਮੈਂ ਆਪਣੇ ਟੈਲੈਂਟ ਦਿਖਾਉਂਗੀ ਸੋ ਇੱਕ ਇੱਕ ਤੁਸੀਂ ਹੱਥ ਵਾਲਾ ਉਹ ਤੁਹਾਡੇ ਦਰਸ਼ਕਾਂ ਨੂੰ ਲਾਈਵ ਕਰਕੇ ਦੱਸੋ ਕਿੱਦਾਂ ਕਰਦੇ ਹੋ ਤੁਸੀਂ ਸੋ ਲਾਈਵ ਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਪੀਹੂ ਆ ਬੇਟੀ 10 ਸਾਲ ਦੀ ਉਮਰ ਆ ਤਾਂ ਛੋਟੀ ਉਮਰ ਤੋਂ ਜਿਹੜਾ ਸ਼ੌਂਕ ਪੈ ਗਿਆ ਘਰ ਦੇ ਵਿੱਚੋਂ ਕਿਸੇ ਨੂੰ ਸ਼ੌਂਕ ਨਹੀਂ ਸਿਰਫ ਦਾਦੀ ਨੂੰ ਸ਼ੌਂਕ ਆ ਗਾਉਣ ਦਾ ਤੇ ਸੋਸ਼ਲ ਵਰਕਰ ਵੀ ਨਹੀਂ ਉਹ ਤੇ ਉਹਨਾਂ ਵੱਲ ਵੇਖ ਕੇ ਬੱਚੀ ਵੀ ਕਿਤਨਾ ਕਿਤੇ ਟੈਲੈਂਟ ਆ ਜਿਹੜਾ ਉਹ ਵੀ ਜਿਹੜਾ ਉੱਪਰ ਕੇ ਬਾਹਰ ਆ ਗਿਆ ਕਹਿੰਦੀ ਕਿ ਮੈਂ ਫਿਲਮ ਦੇ ਵਿੱਚ ਵੀ ਜਾਣਾ ਚਾਹਨੀ ਆ ਤਾਂ ਕੋਈ ਮੈਨੂੰ ਫੋਨ ਕਰੇ ਸੋ ਪਲੀਜ਼ ਵੀਡੀਓ ਨੂੰ ਵਾਰ-ਵਾਰ ਸ਼ੇਅਰ ਕਰਿਓ ਜੇ ਕਿਸੇ ਨੂੰ ਪੀਹੂ ਦਾ ਟੈਲੈਂਟ ਵਧੀਆ ਲੱਗਦਾ ਏ ਤੱਪੀ ਹੂ ਨਾਲ ਕੰਟੈਕਟ ਕਰਕੇ ਇਹਦਾ ਜਿਹੜਾ ਸੁਪਨਾ ਹੈ ਉਹ ਜਰੂਰ ਪੂਰਾ ਕਰਾਓ ਕਿਉਂਕਿ ਦਰਸ਼ਕ ਬੜੇ ਦਿਆਲੂ ਨੇ ਕਿਤੇ ਨਾ ਕਿਤੇ ਵੀਡੀਓ ਜਿਹੜੀ ਹੈ ਉਤੋਂ ਤੱਕ ਪਹੁੰਚਾ ਦਿਓ ਕਿ ਉਹ ਪੀਹੂ ਬੇਟੀ ਨੂੰ ਫੋਨ ਕਰਨ ਤੱਪੀ ਹੂ ਵੀ ਕਿਤੇ ਉੱਤੇ ਜਾ ਕੇ ਆਪਣੇ ਮਟਾਲਾ ਸ਼ਹਿਰ ਦਾ ਤੇ ਨਾਲ ਦੀ ਨਾਲ ਆਪਣੇ ਪਰਿਵਾਰ ਦਾ ਜਰਾਏ ਨਾਮ ਰੋਸ਼ਨ ਕਰੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਮੰਮਾ ਨਾਲ ਜਿਨ੍ਹਾਂ ਦੀ ਸਭ ਤੋਂ ਜ਼ਿਆਦਾ ਸਪੋਰਟ ਰਹੀ ਹੈ ਸੋ ਬੜਾ ਜ਼ਿਕਰ ਕਰਦੀ ਹੈ ਪੀਹੂ ਬੇਟਾ ਕੀ ਮੰਮਾ ਨਾਲ ਗੱਲਬਾਤ ਕਰੋ ਮੰਮਾ ਦੀ ਬੜੀ ਸਪੋਰਟ ਆ ਆਪਾਂ ਤੁਹਾਨੂੰ ਅੱਜ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ ਸੋਸ਼ਲ ਵਰਕਰ ਨੇ ਬੜੀ ਸੇਵਾ ਕਰਦੇ ਨੇ ਲੋਕਾਂ ਦੀ ਆਪਾਂ ਗੱਲਬਾਤ ਵੀ ਕਰਾਂਗੇ ਬੱਚੀ ਇਹ ਬੱਚੀ ਦੇ ਵਿੱਚ ਟਾਈਲੈਂਡ ਆ ਆਪਾਂ ਗੱਲਬਾਤ ਕਰਦੇ ਹਾਂ ਸੋ ਨਮਸਕਾਰ ਜੀ ਨਮਸਕਾਰ ਕੀ ਨਾਮ ਦੇ ਮੇਰਾ ਨਾਮ ਏਕਾ ਚੀਮਾ ਸੋ ਕਿਦਾਂ ਦੇਖਦੇ ਹੋ ਕਿ ਤੁਹਾਡੀ ਜਿਹੜੀ ਕੀ ਲੱਗਦੀ ਤੁਹਾਡੀ ਉਹ ਦੱਸੋ ਇਹ ਮੇਰੀ ਦੋਤੀ ਹੈ ਤੇ ਫਿਰ ਦੋਤੀ ਨੇ ਬੱਲੇ ਬੱਲੇ ਕਰਾਤੀ ਜੇ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਨਾਨੀ ਸੋਸ਼ਲ ਵਰਕਰ ਆ ਸੇਵਾ ਕਰਦੀ ਲੋਕਾਂ ਦੀ ਹਾਂਜੀ ਤੇ ਬੱਚੀ ਵੀ ਜਿਹੜੀ ਬੱਚੀ ਦੇ ਵਿੱਚ ਵੀ ਟੈਲੈਂਟ ਆ ਉਹ ਵੀ ਕਿਤੇ ਨਾ ਕਿਤੇ ਪਚਾਊਗੀ ਕੀ ਕਹਿਣਾ ਚਾਹੁੰਦੇ ਟੈਲੈਂਟ ਦੇਖੋ ਇਸੇ ਕੋਲ ਮੋਲਦਾ ਲੈ ਆ ਨਹੀਂ ਜਾਂਦਾ ਇਹ ਤਾਂ ਆਪਣੇ ਆਪਣੇ ਬੱਚਿਆਂ ਦਾ ਅੱਜ ਕੱਲ ਮਾਈਂਡ ਆ ਆਪਣੀ ਸੋਚ ਵਾ ਕਿਸ ਤਰ੍ਹਾਂ ਦੀ ਬੇਟੀ ਨੇ ਤੁਹਾਨੂੰ ਦੱਸ ਹੀ ਦਿੱਤਾ ਵਾ ਕਿ ਆਪਣਾ ਉਹਨੇ ਸੋਸ਼ਲ ਵਰਕਿੰਗ ਦਾ ਆਂਦਾ ਸੋਸ਼ਲ ਮੀਡੀਆ ਦਾ ਬਹੁਤ ਵਧੀਆ ਇਸਤੇਮਾਲ ਕੀਤਾ ਵਾ ਇਸਤੇਮਾਲ ਕਿਰਨ ਦਾ ਮਤਲਬ ਇਹ ਨਹੀਂ ਕਿ ਕਿਸੇ ਕੋ ਸਿੱਖਿਆ ਨਹੀਂ ਕਿਸੇ ਨੇ ਦੱਸਿਆ ਨਹੀਂ ਕਿਸੇ ਨੇ ਪੁੱਛਿਆ ਨਹੀਂ ਕੱਲੀ ਥੋੜਾ ਕੋ ਦੇਖਣਾ ਕਲਿੱਪ ਤੇ ਪਾਪਾ ਨੇ ਫੋਨ ਲੈਣਾ ਮਮਾ ਨੇ ਫੋਨ ਲੈਣਾ ਆਪਣੇ ਮਾਈਂਡ ਚ ਰੱਖਣਾ ਤੇ ਰਿਪੀਟ ਕਰ ਲੈਣਾ ਆਣ ਕੇ ਮੈਨੂੰ ਦਿਖਾ ਦੇਣਾ ਕਿ ਮਮਾ ਮੈਂ ਆ ਸਿੱਖਿਆ ਮੈਂ ਆ ਸਿੱਖਿਆ ਤੇ ਮੈਂ ਕਹਿੰਦਾ ਕੋਰੋਨਾ ਇਹ ਕਿ ਬੱਚੇ ਨੂੰ ਆਉਂਦਾ ਵਾ ਕਿ ਬੱਚਾ ਸਿੱਖੇ ਥੋੜੇ ਅੱਗੇ ਜਾਵੇ ਤੇ ਮੈਂ ਤਾਂ ਸਿਰਫ ਇਹਦੀ ਵੀਡੀਓ ਹੀ ਪਾਈ ਸੀ ਮੇਰੇ ਅੰਦਰ ਕੋਈ ਸਹਿਯੋਗ ਨਹੀਂ ਬਸ ਪ੍ਰੈਸ ਵਾਲੇ ਭਰਾਵਾਂ ਦਾ ਸਹਿਯੋਗ ਆ ਮੈਂ ਵੀਡੀਓ ਪਾਈ ਸੀ ਫੇਸਬੁੱਕ ਤੇ ਤੋਂ ਸਾਰੇ ਮੇਰੇ ਭਰਾਵਾਂ ਨੇ ਵੇਖੀ ਪ੍ਰੈਸ ਵਾਲਿਆਂ ਨੇ ਤੇ ਉਹਨਾਂ ਨੇ ਬੱਚੇ ਦੀ ਇੰਟਰਵਿਊ ਲੈਣ ਆ ਗਏ ਸੋ ਫਿਰ ਪੀਹੂ ਫਿਲਮਾਂ ਦੇ ਵਿੱਚ ਵੀ ਆਣਾ ਚਾਹੁੰਦੀ ਤੁਹਾਡੇ ਵੱਲ ਰੋਕ ਟੋਕ ਤੜੀ ਹੋਏਗੀ ਜੇ ਤੁਹਾਨੂੰ ਫੋਨ ਕੋਈ ਆ ਜਾਂਦਾ ਬੱਚੀ ਦੀ ਨਹੀਂ ਨਹੀਂ ਸਾਡੇ ਵੱਲ ਕਿ ਜੇ ਮਤਲਬ ਉਹ ਇਸ ਮਕਾਮ ਤੇ ਜਾਏਗੀ ਸਭ ਤੋਂ ਜ਼ਿਆਦਾ ਖੁਸ਼ੀ ਸਾਨੂੰ ਹੋਏਗੀ ਜੀ ਸੋ ਫਿਰ ਤੁਹਾਡੀ سپورਟ ਰਹੂਗੀ ਪੂਰੀ ਹਾਂਜੀ ਕਿਉਂਕਿ ਮੈਂ ਤਾਂ ਧੀਆ ਨਾਲ ਵੈਸੇ ਬੜਾ ਪਿਆਰ ਕਰਦੀ ਹਾਂ ਜੀ ਮੈਂ ਚਾਹਨੀ ਕਿ ਜੇ ਪੋਤੇ ਅੱਜ ਕੱਲ ਤਾਂ ਵੈਸੇ ਕਹਿਣਾ ਨਹੀਂ ਚਾਹੀਦਾ ਅੱਜ ਕੱਲ ਦੇ ਜਿਹੜੇ ਪੋਤਾ ਨਾ ਉਹ ਮੜੀਏ ਨਸ਼ਿਆਂ ਦੇ ਵਿੱਚ ਤੇ ਜਿਹੜੇ ਧੀਆ ਵਾ ਕਿਤੇ ਵੀ ਤੁਸੀਂ ਦੇਖ ਲਓ ਧੀਆ ਕਿਸੇ ਨਾ ਕਿਸੇ ਮਕਾਮ ਤੇ ਜਾ ਕੇ ਨਾ ਨਾਮ ਰੌਸ਼ਨ ਕਰਦੇ ਪੇਰੈਂਟ ਦਾ ਉਹ ਕਿਸੇ ਵੀ ਵਾਰ ਲੋ ਮੰਤਰਾ ਮੰਨ ਲੋ ਕਿਸੇ ਮਾਣ ਅੱਜ ਕੱਲ ਤੁਸੀਂ ਜਿਤਨਾ ਵਾਢੀਆਂ ਹੁੰਦੀਆਂ ਵੇਆਂ ਉਹਦੇ ਚ ਬੱਚੇ ਕੁੜੀਆਂ ਜਿਆਦਾ ਟਰੈਕਟਰ ਚਲਾਉਂਦੀਆਂ ਬਾੜੀਆਂ ਕਰਦੀਆਂ ਤੇ ਮੁੰਡੇ ਵੇਖ ਲਓ ਮੁੰਡੇ ਨਸ਼ਿਆਂ ਦੇ ਵਿੱਚ ਲੱਗੇ ਆ ਤੇ ਕਿਤੇ ਨਾ ਕਿਤੇ ਧੀਆਂ ਨੇ ਆਪਣਾ ਮੁਕਾਮ ਵਿਚਾਰਿਆ ਨੇ ਆਪਣੇ ਤੈਅ ਕੀਤਾ ਆ ਵਾ ਕਿ ਅਸੀਂ ਵੀ ਸਾਇਕੇ ਸਹਿਯੋਗ ਹੈਗੇ ਸਾਨੂੰ ਕਰਕੇ ਲੈ ਕੇ ਹਾਂਜੀ ਹਾਂਜੀ ਬਹੁਤ ਸਪੋਰਟ ਰਹੀ ਜੀ ਕਿ ਪਹੁੰਚਾਰ ਗਈ ਨਹੀਂ ਨਹੀਂ ਕਿਤੇ ਨਹੀਂ ਜਾਵਾਂਗੇ ਨਹੀਂ ਨਹੀਂ ਨਾਨੀ ਤੁਸੀਂ ਸਪੋਰਟ ਰਹੋਗੇ ਕਿ ਕਿਤਨਾ ਕਿਤੇ ਮਕਾਮ ਤੇ ਪਹੁੰਚੇਗੇ ਤੁਸੀਂ ਪੂਰੀ ਸਪੋਰਟ ਕਰੋ ਹਾਂਜੀ ਕਿਸੇ ਮਕਾਮ ਤੇ ਜਾਏਗੀ ਮੈਂ ਨਾਲ ਜਾਊਂਗੀ ਲੈ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਕਿ ਸਾਡੀ ਸਪੋਰਟ ਪੂਰੀ ਰਹੇਗੀ ਬੱਚੀ ਇਤਨਾ ਕਿਤੇ ਪਹੁੰਚੇ ਨਾਮ ਰੋਸ਼ਨ ਕਰੇ ਆਪਣੇ ਮਾਤਾ ਪਿਤਾ ਦਾ ਤੇ ਨਾਲ ਦੀ ਨਾਲ ਆਪਣੇ ਬਟਾਲਾ ਸ਼ਹਿਰ ਦਾ ਸੋ ਵੀਡੀਓ ਨੂੰ ਮਤਲਬ Share ਕਰਿਓ ਬੱਚੀ ਏ 10 ਸਾਲ ਦੀ ਆਈਲੈਂਡ ਵੜਾ ਏ ਇਤਨਾ ਕਿਤੇ ਫਿਲਮਾਂ ਦੇ ਵਿੱਚ ਵੀ ਆਉਣਾ ਚਾਹਦੀ ਏ ਪ੍ਰਮਾਤਮਾ ਕਰੇ ਤੇ ਜਲਦੀ ਤੋਂ ਜਲਦੀ ਉਹਨਾਂ ਦੇ ਜ਼ਰੀਏ ਆਸ ਪੂਰੀ ਹੋਵੇ ਆਪਾਂ ਫੇਰ ਇਹਨਾਂ ਦੀ ਇੰਟਰੋ ਕਰਨ ਵਾਸਤੇ ਆਈਏ ਸੋ ਵੀਡੀਓ ਨੂੰ ਮਤਲਬ Share ਕਰਿਓ ਆਂਗੇ ਜਾਂਦਾ ਏ ਤੇ ਉਹ ਵੀ ਕਿਤਨਾ ਕਿਤੇ ਬੱਚੀ ਨੂੰ ਫੋਨ ਕਰਕੇ ਉੱਥੇ ਬਲਾਗ ਤਾਂ ਉਹ ਵੀ ਆਪਣੇ ਬਟਾਲਾ ਸ਼ਹਿਰ ਦਾ ਨਾਮ ਲੋਕਸ਼ਣ ਕਰੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰ왈 ਦਾ ਨਾਮ ਲੱਕੀ ਰਾਂਗੂਤ ਬਟਾਲਾ।